ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੀ ਐਫ ਆਈ ਆਰ ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੀ ਐਫ ਆਈ ਆਰ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ।
ਝੂਠੀ ਐਫ ਆਈ ਆਰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਝੂਠੀ ਐਫ ਆਈ ਆਰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਧੱਕੇ
ਹੈਗਾ ਸੀ ਇਹ ਜਿਹੜਾ ਪਰਚਾ ਦਰਜ ਹੋਇਆ?
ਆਪਣਾ ਰਜੇਸ਼ ਕੁਮਾਰ ਚੌਧਰੀ, ਜਿਹੜੇ ਕਿ ਹੁਣ ਨਗਰ ਸੁਧਾਰ ਟਰਸਟ ਪਟਿਆਲਾ ਵਿਖੇ ਈਓ ਲੱਗੇ ਹੋਏ ਨੇ। ਇਹ ਪਹਿਲਾਂ ਨਗਰ ਸੁਧਾਰ ਟਰਸਟ ਜਲੰਧਰ ਵਿਖੇ ਈਓ ਸੀ। ਉਸ ਸਮੇਂ ਦੀ ਕੋਈ ਸੇਲ ਫਾਈਲ ਦੇ ਉੱਤੇ ਇਹ ਕਹਿ ਕੇ ਪਰਚਾ ਦਰਜ ਕਰਾਇਆ ਗਿਆ ਕਿ ਇਹਨਾਂ ਨੇ ਚੇਅਰਮੈਨ ਦੇ ਜਾਅਲੀ ਸਿਗਨੇਚਰ ਕੀਤੇ ਹੈ, ਜਦੋਂ ਕਿ ਇਹਦੀ ਕੋਈ ਪੜਤਾਲ ਨਹੀਂ ਕੀਤੀ ਗਈ, ਕੋਈ ਇਨਕੁਆਇਰੀ ਨਹੀਂ ਕਰਾਈ ਗਈ। ਤੇ ਇਸ ਕਰਕੇ ਈਓ ਤੇ ਜਿਹੜਾ ਉਹਨਾਂ ਵਿਰੁੱਧ ਪਰਚਾ ਦਰਜ ਕਰਾਇਆ ਗਿਆ ਹੈਗਾ ਤੇ ਉਹ ਵਾਪਸ ਲੈਣ ਵਾਸਤੇ ਸਾਡੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਮੁਲਾਜ਼ਮਾਂ ਵੱਲੋਂ ਧਰਨੇ ਦਿੱਤੇ ਗਏ। ਅੱਜ ਦਸ ਤੋਂ ਬਾਰਾਂ ਵਜੇ ਤੱਕ ਰੋਸ ਧਰਨਾ ਹੈ, ਉਸ ਤੋਂ ਬਾਅਦ ਕਲਮ ਛੋੜ ਹੜਤਾਲ ਚੱਲੂ।
ਮਤਲਬ ਜੇ ਕਿਤੇ ਨਾ ਰੱਦ ਹੋਏ ਫਿਰ?
ਹਾਂਜੀ।
ਇਹ ਕਲਮ ਛੋੜ।
ਹਾਂਜੀ।
ਇਹ ਪੂਰੇ ਪੰਜਾਬ ਦੇ ਵਿੱਚ ਟਰਸਟਾਂ ਤੇ, ਜਿੰਨੇ ਵੀ ਟਰਸਟ?
ਹਾਂ, ਪੂਰੇ ਪੰਜਾਬ ਦੇ ਸਾਰੇ ਟਰਸਟਾਂ ਦੇ ਵਿੱਚ ਕਰਮਚਾਰੀਆਂ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ।
ਇਹ ਜਾਲੀ ਸਿਗਨੇਚਰ ਕਿਹਦੇ ਸੀ?
ਚੇਅਰਮੈਨ ਨੇ ਕਿਹਾ ਵੀ ਮੇਰੇ ਜਾਅਲੀ ਸਿਗਨੇਚਰ ਮਾਰੇ ਗਏ।
ਇਹ ਜਿਹੜਾ ਪਰਚਾ ਦਰਜ ਕਰਵਾਇਆ ਗਿਆ, ਕਿਹਦੇ ਵੱਲੋਂ ਕਰਵਾਇਆ ਗਿਆ?
ਚੇਅਰਮੈਨ ਵੱਲੋਂ ਕਰਵਾਇਆ ਗਿਆ ਹੈ, ਨਗਰ ਸੁਧਾਰ ਟਰਸਟ ਜਲੰਧਰ ਦੇ ਚੇਅਰਮੈਨ ਵੱਲੋਂ ਕਰਵਾਇਆ ਗਿਆ।
ਨਾਮ ਕੀ ਹੈ ਜੀ ਉਹਨਾਂ ਦਾ?
ਉਹਨਾਂ ਦਾ ਨਾਮ ਜਗਤਾਰ ਸੰਘੇੜਾ ਸੀ।
ਚਲੋ।
ਜਗਤਾਰ ਸਿੰਘ ਸੰਘੇੜਾ।
ਜਗਤਾਰ ਸਿੰਘ ਸੰਘੇੜਾ।
ਹਾਂਜੀ।
ਉਹਨਾਂ ਵੱਲੋਂ ਪਰਚਾ ਦਰਜ ਕਰਵਾਇਆ। ਤੇ ਇਹ ਜਿਹੜਾ ਧਰਨਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
ਦਸ ਤੋਂ ਬਾਰਾਂ ਵਜੇ ਤੱਕ।
ਤੇ ਅੱਜ ਇੱਕ ਦਿਨ ਦਾ?
ਅੱਜ ਫਿਰ ਇੱਕ ਦਿਨ ਦਾ ਤੇ ਕਲਮ ਛੋੜੋ ਹੜਤਾਲ ਹੈ, ਤੇ ਅੱਗੇ ਜੇ ਇਨਸਾਫ ਨਾ ਮਿਲਿਆ ਤਾਂ ਅੱਗੇ ਵੀ ਤਾਂ ਸ਼ੁਰੂ ਕਰ ਚੱਲੂ ਰੱਖੀ ਹੈ।
ਕਲਮ ਛੋੜ ਜਿਹੜਾ ਤੁਸੀਂ